ਉੱਨੀ ਸੌ ਸੰਤਾਲੀ ਦੀ ਵੰਡ, ਉਸ ਤੋਂ ਪਹਿਲਾਂ ਦਾ ਸਾਂਝਾ ਪੰਜਾਬ ਔਰ ਉੱਥੇ ਪੰਜਾਬੀਆਂ ਦੇ ਆਪਸੀ ਮੇਲ ਮਿਲਾਪ, ਰੱਖ ਰਖਾਓ, ਉਹਨਾਂ ਦੇ ਨਾਲ ਜੁੜੀਆਂ ਸੱਚੀਆਂ ਕਹਾਣੀਆਂ ਦੇ Punjabi Radio U S A ਵੱਲੋਂ ਸ਼ੁਰੂ ਕੀਤੇ ਗਏ ਅਗਸਤ ਮਹੀਨੇ ਦੇ ਇਸ ਸੈਗਮੈਂਟ 'ਚ ਆਪ ਸਭ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ। ਮੈਂ ਹਾਂ ਮਸੂਦ ਮੱਲੀ ਔਰ ਅੱਜ ਦੀ ਕਹਾਣੀ ਵੱਲ ਚੱਲਦੇ ਹਾਂ। ਅੱਜ ਦੀ ਕਹਾਣੀ ਦਾ ਨਾਂ ਹੈ ਦਾਰਾ ਸਿੰਘ, ਇੱਕ ਐਸਾ ਸਿੱਖ ਸਰਦਾਰ ਜਿਹਦੇ ਮਾਪੇ ਨਿੱਕੇ ਹੁੰਦਿਆਂ ਮਰ ਗਏ, ਚਾਚਿਆਂ ਤਾਇਆਂ ਨੇ ਬਦਸਲੂਕੀਆਂ ਕੀਤੀਆਂ ਔਰ ਉਸ ਤੋਂ ਬਾਅਦ ਨਿੱਕੇ ਹੁੰਦਿਆਂ ਹੀ ਇਹਦੇ ਪਿਓ ਦੀ ਛੱਡੀ ਜਾਇਦਾਦ ਦੇ ਉੱਤੇ ਕਬਜ਼ਾ ਕਰ ਲਿਆ। ਇਹਨਾਂ ਬਦਸਲੂਕੀਆਂ ਤੋਂ ਤੰਗ ਆ ਕੇ ਦਾਰਾ ਸਿੰਘ ਉਹ ਪਿੰਡ ਛੱਡ ਗਿਆ। ਪਿੰਡ ਛੱਡ ਕੇ ਕਿੱਥੇ ਗਿਆ, ਸਮਾਜ 'ਚ ਕਿੱਦਾਂ ਵਕਤ ਗੁਜ਼ਾਰਿਆ, ਵਕਤ ਦੇ ਨਾਲ ਨਾਲ ਉਹ ਜਵਾਨ ਹੋਇਆ ਔਰ ਜ਼ਮਾਨੇ ਦੇ ਠੁਕਰਾਏ ਹੋਏ ਬਹੁਤ ਸਾਰੇ ਲੋਕਾਂ ਨੂੰ ਉਹਨੇ ਆਪਣੇ ਨਾਲ ਲਾਇਆ ਔਰ ਡਾਕੂਆਂ ਦਾ ਇੱਕ ਗੈਂਗ ਬਣਾਇਆ। ਇਸ ਗੈਂਗ ਦੀ ਜਾਂ ਡਾਕੂਆਂ ਦੇ ਇਸ ਟੋਲੇ ਦੀ ਸਿਫਤ ਇਹ ਸੀ ਕਿ ਇਹਨਾਂ ਨੇ ਜਿਹੜਾ ਪਿੰਡ ਲੁੱਟਣਾ ਹੁੰਦਾ ਸੀਗਾ, ਉਸ ਪਿੰਡ 'ਚ ਪਹਿਲਾਂ ਸੁਨੇਹਾ ਘੱਲਦੇ, ਸੁਨੇਹਾ ਘੱਲ ਕੇ ਦੱਸਦੇ ਕਿ ਅਸੀਂ ਫਲਾਂ ਦਿਨ ਫਲਾਂ ਵੇਲੇ ਇਹ ਪਿੰਡ ਆ ਜਿਹੜਾ ਲੁੱਟਣਾ, ਜੋ ਅਪਾ ਕਰ ਸਕਦੇ ਜੇ ਉਹ ਕਰ ਲਵੋ। ਇਹਨਾਂ ਦੀ ਦਹਿਸ਼ਤ ਇੱਥੇ ਤੱਕ ਹੁੰਦੀ ਸੀਗੀ ਕਿ ਕਈ ਪਿੰਡਾਂ ਵਾਲੇ ਜਦੋਂ ਲੁੱਟਣ ਦਾ ਇਹ ਸੁਨੇਹਾ ਸੁਣਦੇ ਸਨ ਤੇ ਉਹ ਆਪੇ ਆਪਣਾ ਮਾਲ ਅਸਬਾਬ ਆ ਜਿਹੜਾ ਉਹ ਆਪਣੇ ਘਰਾਂ ਅੱਗੇ ਰੱਖ ਦਿੰਦੇ ਸੀਗੇ ਔਰ ਬਾਹਰ ਖਲੋ ਜਾਂਦੇ ਸੀ ਕਿ ਬੇਸ਼ੱਕ ਸਾਡੇ ਘਰਾਂ ਦੀ ਤਲਾਸ਼ੀ ਲੈ ਲਓ, ਜੋ ਕੁਛ ਹੈ ਉਹ ਇਹੋ ਹੀ ਹੈ। ਦਾਰਾ ਸਿੰਘ ਨੇ ਇੱਕ ਵਾਰਾਂ ਗੁਜਰਾਂਵਾਲੇ ਦਾ ਇੱਕ ਪਿੰਡ ਲੁੱਟਣ ਦਾ ਸੁਨੇਹਾ ਘੱਲਿਆ। ਜਦੋਂ ਉਹ ਪਿੰਡ ਲੁੱਟਣ ਦਾ ਉਹਨੇ ਸੁਨੇਹਾ ਘੱਲਿਆ ਤੇ ਉੱਥੇ ਇੱਕ ਬਜ਼ੁਰਗ ਆਪਣੀ ਧੀ ਦੇ ਕੋਲ ਆਇਆ ਸੀਗਾ। ਧੀ ਦੇ ਸਹੁਰੇ ਬੈਠੇ ਤੇ ਉਹ ਸਾਰੇ ਬੜੇ ਪਰੇਸ਼ਾਨ ਸਨ। ਪੁੱਛਿਆ ਕਿ ਕੀ ਹੋਇਆ? ਆਖਿਆ ਕਿ ਸਾਡੇ ਪਿੰਡ ਦਾਰੇ ਸਿੰਘ ਨੇ ਸੁਨੇਹਾ ਘੱਲਿਆ ਹੈ ਕਿ ਉਹ ਪਰਸੋਂ ਸ਼ਾਮੀਂ ਇਹ ਪਿੰਡ ਲੁੱਟਣ ਆ ਰਿਹਾ ਹੈ। ਸੋ ਅਸੀਂ ਸਾਰੇ ਪਰੇਸ਼ਾਨ ਹਾਂ। ਪਿੰਡ ਦੇ ਜਿਹੜੇ ਬਾਹਮਣ ਨੇ ਉਹਨਾਂ ਨੇ ਇਹ ਆਖਿਆ ਹੈ ਕਿ ਅਸੀਂ ਆਪਣਾ ਸਮਾਨ ਆ ਜਿਹੜਾ ਉਹਦੇ ਹਵਾਲੇ ਕਰ ਦਈਏ। ਪਿੰਡ ਦੇ ਕੁਝ ਘਰਾਂ ਦਾ ਇਹ ਆਖਣਾ ਹੈ ਕਿ ਤੂੰਬਾ ਤੂੰਬਾ ਜੋੜ ਕੇ ਸਭ ਕੁਝ ਬਣਾਇਆ ਸੀ, ਇਦਾਂ ਕਿੱਦਾਂ ਉਹਦੇ ਹਵਾਲੇ ਕਰ ਦਈਏ। ਇਸ ਤੋਂ ਅੱਡ ਜਿੰਨੀਆਂ ਚੌਧਰਾਂ ਨੇ ਉਹ ਇਸ ਵੇਲੇ ਬਿਲਕੁਲ ਚੁੱਪ ਨੇ, ਕਿਉਂਕਿ ਦਾਰੇ ਸਿੰਘ ਨੇ ਇਸ ਤੋਂ ਪਹਿਲੋਂ ਵੀ ਜਿਹੜੇ ਪਿੰਡ ਐਲਾਨ ਕਰਕੇ ਲੁੱਟੇ ਨੇ, ਜੇ ਉੱਥੇ ਕਿਸੇ ਨੇ ਮੁਜ਼ਾਹਮਤ ਜਾਂ ਸਾਹਮਣਾ ਕੀਤਾ ਹੈ ਤੇ ਉਹ ਉਹਨੂੰ ਮਾਰ ਦਿੰਦਾ ਹੈ। ਹੁਣ ਸਾਰਿਆਂ ਨੂੰ ਆਪਣੇ ਮਾਲ ਦੇ ਨਾਲ ਨਾਲ ਆਪਣੀ ਜਾਨ ਦੀ ਵੀ ਆਫੜੀ ਪਈ ਹੈ। ਧੀ ਦੇ ਬੂਹੇ ਆਇਆ ਉਹਦੇ ਸਹੁਰਿਆਂ ਕੋਲੋਂ ਇਹ ਮਾਮਲਾ ਸੁਣ ਕੇ ਉਸ ਬਜ਼ੁਰਗ ਨੇ ਕਿਹਾ ਕਿ ਤੁਸੀਂ ਜਿੱਦਣ ਦਾਰੇ ਸਿੰਘ ਨੇ ਆਉਣਾ ਹੈ, ਪਿੰਡ ਨੂੰ ਆਉਂਦਾ ਰਾਹ ਹੈ ਜਿਹੜਾ, ਉਸ ਰਾਹ ਦੇ ਵਿਚਕਾਰ ਮੇਰੀ ਮੰਜੀ ਡਾਹ ਦਵੋ। ਉਹਨਾਂ ਆਖਿਆ ਕੀ ਹੋ ਗਿਆ? ਉਹਨਾਂ ਆਖਿਆ ਦਾਰਾ ਸਿੰਘ ਜਾਣੇ ਤੇ ਮੈਂ ਜਾਣਾਂ, ਮੈਂ ਜਿੱਦਾਂ ਤੁਹਾਨੂੰ ਕਹਿ ਰਿਹਾ ਹਾਂ, ਤੁਸੀਂ ਮੰਜੀ ਮੇਰੀ ਉੱਥੇ ਡਾਹ ਦਿਓ। ਕੁੜੀ ਦੇ ਸਹੁਰੇ ਆਖਣ ਲੱਗੇ, ਸਮਧੀ ਆਖਣ ਲੱਗੇ ਕਿ ਲੱਗਦਾ ਹੈ ਤੇਰਾ ਦਿਮਾਗ ਖਰਾਬ ਹੋ ਗਿਆ ਹੈ, ਤੂੰ ਇਹ ਕੀ ਹਰਕਤ ਕਰਨ ਲੱਗਾ ਹੈ? ਦਾਰਾ ਸਿੰਘ ਤੇ ਆਪਣੇ ਰਾਹ 'ਚ ਆਉਣ ਵਾਲੇ ਹਰ ਬੰਦੇ ਨੂੰ ਬਰਛੀ ਤੇ ਟੰਗ ਲੈਂਦਾ, ਇਦਾਂ ਹੀ ਜਿੱਦਾਂ ਨੇਜ਼ਾ ਟੰਗੀਦਾ। ਉਹ ਕਹਿੰਦਾ ਤੁਸੀਂ ਸਾਰੀਆਂ ਗੱਲਾਂ ਛੱਡੋ, ਮੇਰੀ ਮੰਜੀ ਪਿੰਡ ਦੇ ਉਸ ਰਾਹ 'ਚ ਡਾਹ ਦਵੋ ਜਿਹੜਾ ਰਾਹ ਇਸ ਪਿੰਡ ਨੂੰ ਮੁੜਦਾ ਹੈ ਔਰ ਜਿਹਦੇ ਥਾਣੀ ਦਾਰੇ ਸਿੰਘ ਨੇ ਆਉਣਾ ਹੈ।
ਕੁੜੀ ਦੇ ਸਹੁਰੇ ਪਰੇਸ਼ਾਨ ਸਨ। ਇਸੇ ਪਰੇਸ਼ਾਨੀ 'ਚ ਅਗਲਾ ਦਿਨ ਆ ਗਿਆ। ਆਂਢੀਆਂ ਗੁਆਂਢੀਆਂ ਪੁੱਛਿਆ, ਕੀ ਸੋਚਿਆ? ਉਹਨਾਂ ਆਖਿਆ, ਸਾਡੀ ਕੁੜੀ ਦਾ ਪਿਓ ਆਇਆ ਹੈ, ਯਾਨੀ ਸਾਡੇ ਕੁੜੀ ਦਾ ਜਿਹੜਾ ਪਿਓ ਹੈ ਉਹ ਇਹ ਕਹਿੰਦਾ ਹੈ ਕਿ ਤੁਸੀਂ ਮੇਰੀ ਮੰਜੀ ਪਿੰਡ ਦੇ ਇਸ ਰਾਹ 'ਚ ਡਾਹ ਦਿਓ, ਸਾਨੂੰ ਉਹਦੇ ਇਸ ਪਾਗਲਪੁਣੇ ਦੀ ਕੁਝ ਸਮਝ ਨਹੀਂ ਆ ਰਹੀ। ਗੱਲ ਹੌਲੀ ਹੌਲੀ ਉਸ ਕੁੜੀ ਦੇ ਪਿੰਡ 'ਚ ਖਿੱਲਰ ਗਈ। ਕੁੜੀ ਨੂੰ ਪਿਓ ਦੀ ਗੱਲ ਦੇ ਉੱਤੇ ਕੋਈ ਚਿੰਤਾ ਨਹੀਂ ਸੀ। ਸਾਰੇ ਆਖਣ ਕਿ ਤੂੰ ਏਡੀ ਤਸੱਲੀ 'ਚ ਕਿਉਂ ਫਿਰ ਰਹੀ ਹੈ? ਉਹਨੇ ਆਖਿਆ ਕਿ ਮੇਰੇ ਪਿਓ ਦੀ ਇਸ ਗੱਲ 'ਚ ਕੋਈ ਸਿਆਣਪ ਹੈ, ਉਹ ਜਿੱਦਾਂ ਕਹਿੰਦਾ ਕਰ ਦਵੋ। ਸਾਰੇ ਆਖਣ ਕਿ ਪਿਓ ਤੇ ਕਮਲਾ ਹੈ ਹੀ ਹੈ ਸੀਗਾ, ਧੀ ਉਸ ਤੋਂ ਵੀ ਕਮਲੀ ਹੋ ਗਈ, ਕਿੱਦਾਂ ਕਰ ਦਈਏ? ਦਿਨ ਢਲਣ ਲੱਗਾ ਤੇ ਪਿੰਡ ਵਾਲੇ ਇਕੱਠੇ ਹੋਏ ਕਿ ਬਜ਼ੁਰਗੋ, ਤੁਹਾਡੀ ਧੀ ਦਾ ਸਹੁਰਾ ਪਿੰਡ ਹੈ, ਤੁਸੀਂ ਇਹ ਕੀ ਕਮਲਿਆਂ ਵਾਲੇ ਕੰਮ ਕਰਨ ਡੇ ਜੇ? ਪਰ ਬਜ਼ੁਰਗ ਦੀ ਉਹੀ ਗੱਲ, ਤੁਸੀਂ ਸਾਰੀਆਂ ਗੱਲਾਂ ਛੱਡੋ, ਮੇਰੀ ਮੰਜੀ ਪਿੰਡ ਦੇ ਰਾਹ 'ਚ ਡਾਹ ਦਵੋ, ਉਸ ਰਾਹ 'ਚ ਜਿੱਥੋਂ ਦਾਰੇ ਸਿੰਘ ਨੇ ਇਹ ਪਿੰਡ ਲੁੱਟਣ ਆਉਣਾ ਹੈ। ਪਿੰਡ ਵਾਲੇ ਕਹਿਣ ਲੱਗੇ ਕਿ ਅਸੀਂ ਤੁਹਾਨੂੰ ਹੱਥੀਂ ਕਿੱਦਾਂ ਮਰਵਾਈਏ? ਉਹਨਾਂ ਆਖਿਆ ਕਿ ਜੇ ਮੈਂ ਮਰਨਾ ਆ ਤੇ ਉਹ ਦਾਰੇ ਸਿੰਘ ਨੇ ਮੈਨੂੰ ਇੱਥੇ ਵੀ ਆ ਕੇ ਮਾਰ ਦੇਣਾ ਹੈ, ਤੁਸੀਂ ਮੇਰੀ ਮੰਜੀ ਡਾਹ ਦਿਓ, ਮੇਰੇ ਮਰਨ ਤੋਂ ਬਾਅਦ ਘੱਟੋ ਘੱਟ ਉਹ ਇਹ ਪਿੰਡ ਲੁੱਟੇਗਾ, ਇਹ ਮੇਰੀ ਧੀ ਦੇ ਸਹੁਰਿਆਂ ਦਾ ਪਿੰਡ ਹੈ। ਪਿੰਡ ਵਾਲਿਆਂ ਨੂੰ ਕੋਈ ਗੱਲ ਸਮਝ ਨਾ ਆਈ। ਉਹਨਾਂ ਨੇ ਮੰਜੀ ਉੱਥੇ ਰਾਹ ਦੇ ਵਿੱਚ ਡਾਹ ਦਿੱਤੀ। ਬਜ਼ੁਰਗ ਉੱਥੇ ਬਹਿ ਗਿਆ। ਦਿਨ ਢਲਣ ਡਹਿ ਪਿਆ। ਦਿਨ ਢਲਿਆ, ਸ਼ਾਮਾਂ ਪਈਆਂ, ਸੂਰਜ ਕਿਤੇ ਜਾ ਲੁਕਿਆ ਤੇ ਹਨੇਰਾ ਹੈ ਜਿਹੜਾ, ਉਹਨੇ ਆਪਣੀ ਚਾਦਰ ਤਾਣਨੀ ਸ਼ੁਰੂ ਕਰ ਦਿੱਤੀ। ਪਿੰਡ ਵਾਲੇ ਦੰਗ ਸਨ ਕਿ ਬਜ਼ੁਰਗ ਕੀ ਕਰੂਗਾ, ਇਹ ਕਿਉਂ ਆਪਣੀ ਜਾਨ ਹਥੇਲੀ ਤੇ ਰੱਖ ਕੇ ਇਹ ਕੰਮ ਕਰਨ ਡਿਆ ਹੈ। ਪਰ ਕਿਸੇ ਨੂੰ ਸਮਝ ਨਹੀਂ ਸੀ ਆ ਰਹੀ ਕਿ ਇਹ ਹੋ ਕੀ ਰਿਹਾ ਹੈ। ਦੂਰੋਂ ਘੋੜਿਆਂ ਦੀਆਂ ਤਾਪਾਂ ਨੇ ਜਿਹੜੀਆਂ, ਉਹਨਾਂ ਦੀ ਆਵਾਜ਼ ਆਈ। ਕਾਲੇ ਸਾਫਿਆਂ ਦੇ ਨਕਾਬ ਕੀਤੇ, ਉਹਨਾਂ ਨੂੰ ਮੋਢਿਆਂ ਤੇ ਸੁੱਟੇ, ਗੋਲੀ ਦੀ ਰਫ਼ਤਾਰ ਦੇ ਨਾਲ ਘੋੜੇ ਨੇ ਜਿਹੜੇ, ਉਹਨਾਂ ਦੇ ਉੱਤੇ ਸਵਾਰ ਇਹ ਡਾਕੂ ਨੇ ਜਿਹੜੇ, ਇਹਨਾਂ ਨੇ ਪਿੰਡਾਂ ਦਾ ਰਾਹ ਵੇਖਿਆ ਔਰ ਉਸ ਤੋਂ ਬਾਅਦ ਇਸ ਪਿੰਡ ਦੀ ਰਾਹ ਨੂੰ ਮੁੜ ਪਏ। ਬਜ਼ੁਰਗ ਬੜੀ ਤਸੱਲੀ ਦੇ ਨਾਲ ਉੱਥੇ ਮੰਜੀ ਤੇ ਬੈਠਾ ਸੀ। ਘੋੜੇ ਦੀਆਂ ਜਿਹੜੀਆਂ ਸੁੰਮਾਂ ਦੀਆਂ ਆਵਾਜ਼ਾਂ ਨੇ ਉਹਦੇ ਕੰਨਾਂ 'ਚ ਵੀ ਪਈਆਂ। ਧੂੜ ਆ ਜਿਹੜੀ ਉਹ ਹਨੇਰੇ 'ਚ ਵੀ ਉੱਡਦੀ ਨਜ਼ਰ ਆ ਰਹੀ ਸੀ। ਪਿੰਡ ਦੇ ਕਈ ਲੋਕਾਂ ਨੇ ਆਪਣਾ ਕੀਮਤੀ ਸਮਾਨ ਆ ਜਿਹੜਾ ਉਹ ਆਪੇ ਬਾਹਰ ਰੱਖਿਆ ਸੀਗਾ ਕਿ ਦਾਰਾ ਸਿੰਘ ਨੇ ਮਾਫ ਨਹੀਂ ਕਰਨਾ, ਉਹਨੇ ਪਿੰਡ ਲੁੱਟ ਕੇ ਹੀ ਜਾਣਾ ਹੈ। ਸੋ ਉਹ ਖਲੋਤੇ ਸਨ ਕਿ ਇਹ ਬਜ਼ੁਰਗ ਕੀ ਕਰਦਾ ਹੈ। ਬਜ਼ੁਰਗ ਉੱਥੇ ਬੈਠਾ ਰਿਹਾ। ਯਕਦਮ ਘੋੜੇ ਨੇ ਜਿਹੜੇ ਉਹ ਨੇੜੇ ਆਉਣੇ ਸ਼ੁਰੂ ਹੋਏ। ਇੰਨੇ ਕੁ ਨੇੜੇ ਆਏ ਕਿ ਘੋੜਿਆਂ ਦੇ ਉੱਤੇ ਸਵਾਰ ਇਹਨਾਂ ਡਾਕੂਆਂ ਨੇ ਕਿਹਾ, ਕਿਹੜਾ ਆ, ਮੰਜੀ ਰਾਹ 'ਚ ਪਰਾਂ ਕਰ ਲਵੇ। ਬਜ਼ੁਰਗ ਨੇ ਮੰਜੀ ਪਰਾਂ ਨਹੀਂ ਕੀਤੀ। ਫੇਰ ਆਵਾਜ਼ ਆਈ, ਕਿਉਂ ਮੌਤ ਨੂੰ ਆਵਾਜ਼ਾਂ ਮਾਰਨਾ ਹੈ, ਮੰਜੀ ਪਰਾਂ ਕਰ ਲੈ। ਬਜ਼ੁਰਗ ਨੇ ਫੇਰ ਮੰਜੀ ਪਰਾਂ ਨਹੀਂ ਕੀਤੀ। ਦਾਰਾ ਸਿੰਘ ਜਿਹੜਾ ਇਹਨਾਂ ਡਾਕੂਆਂ ਦਾ ਸਰਦਾਰ ਸੀਗਾ, ਉਹਨੇ ਆਖਿਆ, ਕਿਹੜਾ ਹੈ? ਤੇ ਉਹ ਬਜ਼ੁਰਗ ਨੇ ਸਿਰਫ ਇੰਨਾ ਕਿਹਾ, ਓ ਦਾਰਿਆ। ਦਾਰੇ ਨੇ ਸਾਰੇ ਘੋੜੇ ਔਰ ਆਪਣੇ ਨਾਲ ਆਏ ਡਾਕੂ ਨੇ ਜਿਹੜੇ, ਉਹਨਾਂ ਨੂੰ ਆਖਿਆ, ਇੱਥੇ ਖਲੋ ਜਾਓ। ਇਹ ਕਿਹੜਾ ਹੈ ਜਿਹਨੇ ਮੇਰਾ ਨਾਂ ਲਿਆ ਔਰ ਏਡੇ ਤਕੱਬਰ ਨਾਲ ਲਿਆ? ਇਹ ਇੱਧਰ ਆ ਕਿ ਥੱਲੇ ਲਾਵਾਂ। ਦਾਰਾ ਸਿੰਘ ਔਰ ਉਹਦੇ ਨਾਲ ਆਏ ਡਾਕੂ ਪਰੇਸ਼ਾਨ ਸਨ ਕਿ ਇਹ ਕੌਣ ਹੈ ਜਿਹੜਾ ਦਾਰੇ ਨੂੰ ਇਦਾਂ ਕਵਾਉਣ ਡਿਆ।
ਇਹ ਕੌਣ ਹੈ ਤੂੰ? ਇਹ ਮੈਂ ਬਾਬਾ ਨਿਆਮਤ ਹਾਂ। ਦਾਰਾ ਸਿੰਘ ਠਠਕ ਗਿਆ। ਇਹ ਨਿਆਮਤ ਪਿੰਡ ਫਲਾਂ ਵਾਲਾ? ਇਹ ਆਹੋ, ਫਲਾਂ ਪਿੰਡ ਵਾਲਾ, ਤੇਰੇ ਮਾਪਿਆਂ ਦੇ ਪਿੰਡ ਵਾਲਾ, ਤੇਰੇ ਪਿੰਡ ਵਾਲਾ। ਦਾਰਾ ਸਿੰਘ ਘੋੜੀ ਮੋੜ ਲਈ। ਉਹ ਡਾਕੂ ਨੇ ਕਿਹਾ ਕਿ ਰੁਕੋ। ਉਹਦੇ ਨਾਲ ਆਏ ਡਾਕੂ ਵੀ ਪਰੇਸ਼ਾਨ ਸਨ ਕਿ ਦਾਰਾ ਸਿੰਘ ਜਿਹੜਾ ਕਦੀ ਮੌਤ ਤੋਂ ਨਹੀਂ ਡਰਿਆ, ਇੱਥੇ ਘੋੜੀਆਂ ਕਿਉਂ ਰੋਕ ਲਈਆਂ? ਪੂਰਾ ਪਿੰਡ ਵੇਖਣ ਡਿਆ ਸੀਗਾ ਕਿ ਬਾਬੇ ਦੀ ਮੰਜੀ ਦੇ ਦੁਆਲੇ ਡਾਕੂ ਰੁਕ ਕਿਉਂ ਗਏ ਨੇ। ਕਈ ਸੋਚਣ ਡਏ ਸਨ ਕਿ ਹੁਣ ਬਾਬੇ ਨੂੰ ਉਹਨਾਂ ਨੇ ਬਰਛੀਆਂ ਮਾਰ-ਮਾਰ ਮਾਰ ਦੇਣਾ ਹੈ, ਉਹਦਾ ਸਿਰ ਆ ਜਿਹੜਾ ਉਹ ਟੁੱਕ ਦੇਣਾ ਹੈ, ਉਹਨੂੰ ਬੋਟੀ ਬੋਟੀ ਕਰ ਦੇਣਾ ਹੈ। ਪਰ ਕਿਸੇ ਨੂੰ ਨਹੀਂ ਸੀ ਪਤਾ ਉੱਥੇ ਕੀ ਹੋ ਰਿਹਾ। ਦਾਰਾ ਸਿੰਘ ਅੱਗੇ ਆ ਕੇ ਕਹਿਣ ਲੱਗਾ, ਮਾਸਟਰ ਨਿਆਮਤ ਜੀ? ਹਾਂ, ਮੈਂ ਮਾਸਟਰ ਨਿਆਮਤ, ਜਿਹਦੇ ਸਕੂਲੇ ਤੂੰ ਪੜ੍ਹਦਾ ਸੀ। ਮਾਸਟਰ ਜੀ, ਤੁਸੀਂ ਇੱਥੇ ਕੀ ਕਰਨ ਡਏ ਜੇ? ਇਹ ਮੈਂ ਇੱਥੇ ਮੰਜੀ ਡਾਹ ਕੇ ਬੈਠਾ, ਮੈਨੂੰ ਪਤਾ ਲੱਗਾ ਸੀਗਾ ਕਿ ਅੱਜ ਤੂੰ ਇਹ ਪਿੰਡ ਲੁੱਟਣ ਆਇਆ ਹੈ। ਮਾਸਟਰ ਜੀ, ਤੁਹਾਡਾ ਇਸ ਪਿੰਡ ਨਾਲ ਕੀ ਲੈਣਾ ਦੇਣਾ? ਇਹ ਤੇਰੀ ਭੈਣ ਇਸ ਪਿੰਡੇ ਵਿਆਹੀ, ਇਹ ਤੇਰੀ ਭੈਣ ਦਾ ਸਹੁਰਾ ਪਿੰਡ ਆ। ਮੈਨੂੰ ਪਤਾ ਲੱਗਾ ਕਿ ਅੱਜ ਤੂੰ ਆਉਣਾ ਤੇ ਮੈਂ ਆਖਿਆ ਚੱਲ ਕਈ ਦਿਹਾਕੜਿਆਂ ਬਾਅਦ ਅੱਜ ਦਾਰੇ ਨਾਲ ਮੁਲਾਕਾਤ ਹੀ ਕਰੀਏ। ਦਾਰੇ ਸਿੰਘ ਨੇ ਕਿਹਾ, ਘੋੜੀਆਂ ਮੋੜ ਲਓ ਔਰ ਜੀਂਦਿਆਂ ਜੀ ਮੈਂ ਹੀ ਨਹੀਂ, ਮੇਰੇ ਨਾਲ ਆਏ ਡਾਕੂਆਂ ਚੋਂ ਕੋਈ ਵੀ ਇਸ ਪਿੰਡ ਵੱਲ ਵੇਖ ਵੀ ਨਹੀਂ ਸਕੇਗਾ। ਉੱਥੇ ਹੀ ਸਤਿ ਸ੍ਰੀ ਅਕਾਲ ਬੁਲਾਇਆ ਔਰ ਘੋੜੀਆਂ ਲੈ ਕੇ ਵਾਪਸ ਚਲੇ ਗਏ। ਜਦੋਂ ਇਸ ਤਰ੍ਹਾਂ ਡਾਕੂ ਵਾਪਸ ਗਏ ਤੇ ਪਿੰਡ ਵਾਲੇ ਹੈਰਾਨ ਹੋ ਗਏ ਕਿ ਬਣਿਆ ਕੀ। ਭੱਜ ਕੇ ਦਵਾ ਦਵ ਬਜ਼ੁਰਗ ਕੋਲ ਅੱਪੜੇ ਕਿ ਇਹ ਕੀ ਬਣਿਆ? ਉਹਨੇ ਆਖਿਆ, ਮੰਜੀ ਚੁੱਕੋ ਔਰ ਲੈ ਜਾਓ, ਦੁਬਾਰਾ ਕਦੀ ਇਹ ਪਿੰਡ ਨਹੀਂ ਲੁੱਟਿਆ ਜਾਏਗਾ। ਉਹ ਮੂੰਹ ਜੋੜ ਜੋੜ ਗੱਲਾਂ ਕਰਨ ਕਿ ਇਹੋ ਜਿਹੀ ਕੀ ਤੁਸੀਂ ਜਾਦੂ ਕੀਤਾ, ਇਹੋ ਜਿਹੀ ਕਿਹੜੀ ਕਰਾਮਤ ਹੋਈ ਕਿ ਦਾਰਾ ਸਿੰਘ ਵਾਪਸ ਮੁੜ ਗਿਆ। ਆਲ ਦੁਆਲ ਦੇ ਪਿੰਡਾਂ ਦੇ ਵਿੱਚ ਵੀ ਗੱਲਾਂ ਖਿੱਲਰ ਗਈਆਂ। ਲੋਕ ਆਉਣ ਡਹਿ ਪਏ, ਉਸ ਕੁੜੀ ਦੇ ਸਹੁਰਿਆਂ ਨੂੰ ਪੁੱਛਣ ਕਿ ਬਣਿਆ ਕੀ? ਉਹ ਆਖਣ, ਪਤਾ ਸਾਨੂੰ ਵੀ ਨਹੀਂ ਕਿ ਕੀ ਬਣਿਆ। ਫਿਰ ਉਸ ਕੁੜੀ ਦੀ ਜਿਹੜਾ ਨਿੰਮਾ ਨਿੰਮਾ ਹੱਸਦੀ ਸੀ, ਪੁੱਛਿਆ ਗਿਆ ਕਿ ਬਣਿਆ ਕੀ, ਕਿਉਂ ਇਹ ਮੌਜਜ਼ਾ ਕਿੱਦਾਂ ਹੋਇਆ? ਦਾਰਾ ਸਿੰਘ ਤੇ ਐਲਾਨ ਕਰਕੇ ਲੁੱਟਦਾ ਸੀ, ਇਸ ਪਿੰਡ ਨੂੰ ਵੀ ਲੁੱਟਣ ਦਾ ਉਹਨੇ ਐਲਾਨ ਕੀਤਾ, ਪਰ ਮੁੜਿਆ ਕਿਉਂ? ਉਸ ਤੋਂ ਬਾਅਦ ਕੁੜੀ ਦੇ ਪਿਓ ਨੇ ਸਾਫਾ ਫੜਿਆ, ਇਹ ਮੈਂ ਹੁਣ ਚੱਲਣਾ, ਇਹ ਪਿੰਡ ਕਦੀ ਨਹੀਂ ਲੁੱਟਿਆ ਜਾਏਗਾ। ਉਹਨਾਂ ਆਖਿਆ, ਸਾਨੂੰ ਰਾਜ਼ ਤੇ ਦੱਸ ਜਾ। ਉਹਨੇ ਆਖਿਆ, ਦਾਰਾ ਸਿੰਘ ਮੇਰੇ ਕੋਲੋਂ ਪੜ੍ਹਿਆ ਸੀ, ਮੈਂ ਉਹਦਾ ਸਕੂਲ ਮਾਸਟਰ ਸਾਂ ਔਰ ਮੈਂ ਉਹਨੂੰ ਦੱਸ ਚੱਲਾਂ ਕਿ ਇਹ ਮੇਰੀ ਕੁੜੀ ਦਾ ਸਹੁਰਾ ਪਿੰਡ ਔਰ ਉਹਦੀ ਭੈਣ ਦਾ ਸਹੁਰਾ ਪਿੰਡ ਹੈ। ਦਾਰਾ ਸਿੰਘ ਇਹ ਪਿੰਡ ਲੁੱਟਣ ਕਦੀ ਨਹੀਂ ਆਏਗਾ। ਉਹ ਇੱਕ ਖਾਨਦਾਨੀ ਹੈ ਔਰ ਖਾਨਦਾਨੀ ਖੂਨ ਭੈਣਾਂ ਦੇ ਪਿੰਡ ਨਹੀਂ ਲੁੱਟਦੇ। ਸੋ ਇਹ ਮਿਸਾਲਾਂ ਸਾਂਝੇ ਪੰਜਾਬ 'ਚ ਸਨ। ਅੱਜ ਡਾਕੂ ਤੇ ਬਥੇਰੇ ਨੇ, ਪਰ ਉਹਨਾਂ 'ਚ ਦਾਰਾ ਸਿੰਘ ਕੋਈ ਨਹੀਂ।